ਸਿੱਧੂ ਮੂਸੇਵਾਲੇ ਦਾ ਫੈਨ ਕੱਢ ਗਿਆ ਰੜਕਾਂ, ਗੀਤਾਂ ਦੇ ਜ਼ਰੀਏ ਦੇ ਗਿਆ ਕਈਆਂ ਨੂੰ ਜਵਾਬ। ਕਹਿੰਦਾ ਸਿੱਧੂ ਮੂਸੇਵਾਲੇ ਨੇ ਪੈਂਤੀ ਗੋਲੀਆਂ ਖਾ ਕੇ ਵੀ ਹਿੱਕ ਪਿੱਛੇ ਨਹੀਂ ਕੀਤੀ, ਨਾ ਹੀ ਪੈਰ ਪਿੱਛੇ ਕੀਤਾ। ਸਿੱਧੂ ਮੂਸੇਵਾਲੇ ਦੀ ਅਣਖਾਂ ਨੂੰ ਦਰਸਾਉਂਦਾ ਇਹ ਗੀਤ ਇਸ ਬਾਈ ਨੇ ਗਾਇਆ, ਜੋ ਹਵੇਲੀ ਦੇ ਵਿੱਚ ਗਾ ਕੇ ਸਾਰਿਆਂ ਦੇ ਅੱਖਾਂ 'ਚੋਂ ਹੰਝੂ ਕਢਵਾ ਗਿਆ ਤੇ ਉਹਨਾਂ ਬੈਰੀਆਂ ਨੂੰ ਜਵਾਬ ਵੀ ਦੇ ਗਿਆ ਜਿਨ੍ਹਾਂ ਨੇ ਸਿੱਧੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ 'ਚ ਦੱਸਿਓ ਕਿ ਇਹ ਗੀਤ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਹੈਸ਼ਟੈਗ ਜਸਟਿਸ ਫॉर ਸਿੱਧੂ ਮੂਸੇਵਾਲਾ ਕਮੈਂਟਾਂ ਦੇ ਵਿੱਚ ਜਰੂਰ ਲਿਖਿਓ। ਆਹ ਸੁਣ ਲਿਓ ਲਪੇੜਾਂ ਵਰਗਾ ਗੀਤ ਤੇ ਕੀ ਕਹਿੰਦਾ ਇਹ ਬਾਈ, ਸੁਣ ਕੇ ਕਰਿਓ ਸ਼ੇਅਰ।
ਸਾਡਾ ਸਿੱਧੂਆਂ ਦਾ ਰਾਜਾ, ਉਹ ਸਾਡਾ ਸਿੱਧੂਆਂ ਦਾ ਰਾਜਾ, ਸਿੱਧੂ ਤੂੰ ਕਹਾ ਗਿਆ। ਜੱਟ ਪੈਂਤੀ ਗੋਲੀਆਂ ਓਏ ਹਿੱਕ ਵਿੱਚ ਖਾ ਗਿਆ, ਉਹ ਭੱਜਿਆ ਨਹੀਂ ਡਰ ਕੇ। ਓਏ ਇਹਨੇ ਕਿਹੜਾ ਅਸਲੇ ਦਾ ਚਾਰ ਪਾਉਣਾ ਤੀ ਓਏ ਉਹਨੂੰ ਕੋਲੇ ਰੱਖ ਕੇ, ਉਹ ਸਾਨੂੰ ਪੈਣਗੇ ਭੁਲੇਖੇ ਤੇਰੇ ਰਾਤ ਨੂੰ, ਉਹ ਤੇਰਾ ਨਾਟ ਗਿਆਰਾਂ ਆ ਗਿਆ। ਉਹ ਸਾਨੂੰ ਪੈਣਗੇ ਭੁਲੇਖੇ ਤੇਰੇ ਰਾਤ ਨੂੰ, ਉਹ ਤੇਰਾ ਨਾਟ ਗਿਆਰਾਂ ਆ ਗਿਆ। ਓਏ ਹੁਣ ਰੋਊ ਤੈਨੂੰ ਸਾਰਾ ਜੱਗ ਯਾਦ ਕਰਕੇ, ਉਹ ਜੱਟ ਪੈਂਤੀ ਗੋਲੀਆਂ ਓਏ ਹਿੱਕ ਵਿੱਚ ਖਾ ਗਿਆ, ਉਹ ਭੱਜਿਆ ਨਹੀਂ ਡਰ ਕੇ। ਸਿੱਧੂ ਪੈਂਤੀ ਗੋਲੀਆਂ ਓਏ ਹਿੱਕ ਵਿੱਚ ਖਾ ਗਿਆ, ਉਹ ਭੱਜਿਆ ਨਹੀਂ ਡਰ ਕੇ, ਉਹ ਭੱਜਿਆ ਨਹੀਂ ਡਰ ਕੇ। ਉਹ ਸਿੱਧੂ ਕੱਢੇ ਸੱਤ ਫੈਰ, ਓਏ ਉੱਥੇ ਮੱਚ ਗਿਆ ਤੀ ਕਹਿਰ। ਉਹ ਸਿੱਧੂ ਕੱਢੇ ਸੱਤ ਫੈਰ, ਓਏ ਉੱਥੇ ਮੱਚ ਗਿਆ ਤੀ ਕਹਿਰ। ਉਹ ਫਿਰ ਗੱਡੀ ਨੂੰ ਖੜਾਇਆ ਉਹ ਦਿਲ ਕੈੜਾ ਕਰਕੇ, ਜੱਟ ਪੈਂਤੀ ਗੋਲੀਆਂ ਓਏ ਹਿੱਕ ਵਿੱਚ ਖਾ ਗਿਆ, ਉਹ ਭੱਜਿਆ ਨਹੀਂ ਡਰ ਕੇ। ਸਿੱਧੂ ਪੈਂਤੀ ਗੋਲੀਆਂ ਓਏ ਸੀਨੇ ਵਿੱਚ ਖਾ ਗਿਆ, ਉਹ ਭੱਜਿਆ ਨਹੀਂ ਡਰ ਕੇ। ਤੈਨੂੰ ਕਾਊਂਟਰਾਂ ਦੇ ਕਾਊਂਟਰ ਘਿਓ ਖਵਾ ਕੇ ਓਏ, ਤੈਨੂੰ ਕਾਊਂਟਰਾਂ ਦੇ ਕਾਊਂਟਰ ਘਿਓ ਖਵਾ ਕੇ ਓਏ ਮਾਪਿਆਂ ਨੇ ਪਾਲਿਆ। ਉਹ ਤੈਨੂੰ ਫਿਰ ਕਿਹਾ ਤੈਨੂੰ ਉੱਠ ਪੁੱਤ ਝੋਟਿਆ ਉਹ ਮੂਸੇ ਵਾਲਿਆ, ਉਹ ਤੈਨੂੰ ਫਿਰ ਕਿਹਾ ਤੈਨੂੰ ਉੱਠ ਪੁੱਤ ਝੋਟਿਆ ਉਹ ਮੂਸੇ ਵਾਲਿਆ। ਤੇਰੀ ਮੰਮੀ ਤੈਨੂੰ ਪਿਆਉਂਦੀ ਰਹੀ ਤੜਕੇ, ਤੇਰੀ ਮੰਮੀ ਤੈਨੂੰ ਪਿਆਉਂਦੀ ਰਹੀ ਤੜਕੇ, ਉਹ ਸੇਕ ਕੇਲਿਆਂ ਦਾ ਕਰਕੇ। ਜੱਟ ਪੈਂਤੀ ਗੋਲੀਆਂ ਓਏ ਹਿੱਕ ਵਿੱਚ ਖਾ ਗਿਆ, ਉਹ ਭੱਜਿਆ ਨਹੀਂ ਡਰ ਕੇ। ਸਿੱਧੂ ਪੈਂਤੀ ਗੋਲੀਆਂ ਓਏ ਹਿੱਕ ਵਿੱਚ ਖਾ ਗਿਆ, ਉਹ ਭੱਜਿਆ ਨਹੀਂ ਡਰ ਕੇ। ਉਹ ਫਿਰ ਕਰਦਾ ਮੁਕਾਬਲਾ ਇਹ ਸੋਡੇ ਨਾਲ, ਫਿਰ ਕਰਦਾ ਮੁਕਾਬਲਾ ਇਹ ਸੋਡੇ ਨਾਲ, ਉਹ ਪਹਿਲਾਂ ਤੁਸੀਂ ਆਉਂਦੇ ਦੱਸ ਕੇ, ਓਏ ਇਹਨੇ ਕਿਹੜਾ ਅਸਲੇ ਦਾ ਚਾਰ ਪਾਉਣਾ ਤੀ ਓਏ ਉਹਨੂੰ ਕੋਲੇ ਰੱਖ ਕੇ, ਓਏ ਇਹਨੇ ਕਿਹੜਾ ਅਸਲੇ ਦਾ ਚਾਰ ਪਾਉਣਾ ਤੀ ਓਏ ਉਹਨੂੰ ਕੋਲੇ ਰੱਖ ਕੇ। ਉਹ ਫਿਰ ਹੁੰਦੀ ਤੜ ਤੜ, ਉਹ ਫਿਰ ਹੁੰਦੀ ਤੜ ਤੜ, ਉੱਥੇ ਲੱਗ ਜਾਂਦਾ ਪਤਾ ਕਿਹੜਾ ਜਾਂਦਾ ਮਰ ਕੇ। ਉਹ ਜੱਟ ਪੈਂਤੀ ਗੋਲੀਆਂ ਓਏ ਸੀਨੇ ਵਿੱਚ ਖਾ ਗਿਆ, ਉਹ ਭੱਜਿਆ ਨੀ ਡਰ ਕੇ।